ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ।
ਉਸ ਵੇਲੇ ਦਾ ਸੁਣ ਲੋ ਹਾਲ ਜੀ।
ਅਸੀਂ ਉਸੇ ਸਰਸਾ ਨਦੀ ਦੇ ਵਿੱਚ ਮੌਜੂਦ ਹਾਂ ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਹਮੇਸ਼ਾ ਦੇ ਲਈ ਵਿਛੜ ਜਾਂਦਾ ਹੈ ਔਰ ਕਦੇ ਵਾਪਸ ਇਕੱਠੇ ਨਹੀਂ ਹੁੰਦੇ।
ਉਦੋਂ ਪਰਿਵਾਰ ਤਿੰਨ ਹਿੱਸਿਆਂ 'ਚ ਵੰਡਿਆ ਗਿਆ। ਜਿਹੜਾ ਤੀਜਾ ਹਿੱਸਾ ਹੈ ਮਾਤਾ ਗੁਜਰ ਕੌਰ, ਛੋਟੇ ਸਾਹਿਬਜ਼ਾਦੇ, ਉਹ ਸਰਸੇ ਦੇ ਕਿਨਾਰੇ ਕਿਨਾਰੇ ਆ ਕੇ ਇੱਥੇ ਦਰਿਆ ਰਲਦਾ ਸੀ, ਸਤਲੁਜ ਤੇ ਸਰਸਾ ਵਿੱਚ ਰਲਦਾ ਸੀ, ਤੇ ਉਹ ਇੱਕ ਵਿਰਾਗਮਈ ਪਲ ਸੀ, ਇੱਕ ਐਸਾ ਪਲ ਸੀ ਵੀ ਕਿਵੇਂ ਸਤਿਗੁਰੂ ਕੇ ਲਾਲਾ ਨੇ, ਮਾਤਾ ਗੁਜਰ ਕੌਰ ਨੇ ਇਹਨਾਂ ਬਿਖੜੇ ਪੈਂਡਿਆਂ ਨੂੰ ਤੈਅ ਕਰਕੇ ਇਸ ਪਾਵਨ ਸਥਾਨ ਤੇ ਆ ਕੇ ਉਹਨਾਂ ਨੇ ਰਾਤ ਗੁਜ਼ਾਰੀ ਸੀ। ਵਿਰਾਗ ਪੈਦਾ ਹੋ ਰਿਹਾ ਸੀ ਉੱਥੇ, ਸਾਰੀਆਂ ਸੰਗਤਾਂ ਤੁਸੀਂ ਵੇਖੀਆਂ ਹੋਣੀਆਂ ਅੱਥਰੂ ਘੇਰ ਰਹੀਆਂ ਸੀ।
ਅੱਖਾਂ 'ਚ ਬਹੁਤ ਨਮ ਹੋ ਰਹੀਆਂ ਆ ਯਾਦ ਕਰਕੇ ਉਸ ਸਮੇਂ ਵੇਲੇ ਨੂੰ। ਛੋਟੇ ਛੋਟੇ ਨੌਂ ਸਾਲ ਤੇ ਸੱਤ ਸਾਲ ਦੀ ਉਮਰ ਦੇ ਵਿੱਚ ਬੱਚੇ ਮਾਤਾ ਗੁਜਰ ਕੌਰ ਦੇ ਨਾਲ। ਸਾਨੂੰ ਇਸ ਟਾਈਮ ਬਹੁਤ ਜ਼ਿਆਦਾ ਬੈਰਾਗ ਭਰਿਆ ਸਾਡਾ ਮਨ ਹੈ, ਅਸੀਂ ਕੁਝ ਕਹਿ ਨਹੀਂ ਸਕਦੇ, ਇੰਨਾ ਜ਼ਿਆਦਾ ਮਹਿਸੂਸ ਕਰ ਰਹੇ ਹਾਂ।
ਛੋਟੇ ਛੋਟੇ ਸਾਹਿਬਜ਼ਾਦੇ, ਰਾਈਟ ਨਾ, ਵੀ ਕਿੰਨਾ ਉਹਨਾਂ ਨੇ ਦੂਆ ਔਖੇ ਦੂਏ ਜੇ ਕੀਤਾ ਹੋਊਗਾ ਨਾ, ਔਖੇ ਹੋਏ ਹੋਊਗੇ। ਬਹੁਤ ਜ਼ਿਆਦਾ ਜਿਹਦਾ ਮਨ ਭਰ ਜਾਂਦਾ ਆ ਕੇ ਜਦੋਂ ਵੀ ਇਦਾਂ ਦੇ ਆਪਾਂ ਸੀਨ ਤੇ ਜਾਂ ਦੇਖਦੇ ਹਾਂ। ਹੁਣ ਆਪਾਂ ਠੰਡੇ ਪਾਣੀ 'ਚ ਖੜੇ ਆ ਨਾ, ਉਹ ਆਉਣ ਦਾ ਚਲੋ ਠੀਕ ਆ, ਫਿਰ ਵੀ ਇਹਨਾਂ ਨੇ ਬਹੁਤ ਇੱਥੇ ਰਾਹ ਵੀ ਬਣਾ ਦਿੱਤਾ ਨਾ। ਉਸ ਟਾਈਮ ਤੇ ਇਹ ਚੀਜ਼ਾਂ ਹੈ ਹੀ ਨਹੀਂ ਸੀ ਕੁਝ ਵੀ। ਉਦੋਂ ਤਾਂ ਉਹ ਕਿੱਦਾਂ ਮਾਤਾ ਜੀ ਦੇ ਨਾਲ ਉਹਨਾਂ ਨੇ ਛੋਟੇ ਛੋਟੇ ਬੱਚਿਆਂ ਨੂੰ ਸਾਂਭਿਆ, ਫਿਰ ਲੈ ਕੇ ਗਏ ਆ ਨਾ।
ਅੱਜ ਉਸੇ ਸਰਸਾ ਨਦੀ ਦੇ ਵਿੱਚੋਂ ਜਿਹੜਾ ਹੈਗਾ ਨਗਰ ਕੀਰਤਨ ਜਾ ਰਿਹਾ ਹੈਗਾ। ਸੰਗਤਾਂ ਉਵੇਂ ਹੀ ਇਮੋਸ਼ਨਲ ਹੋ ਕੇ, ਉਵੇਂ ਹੀ ਭਾਵੁਕਤਾ ਦੇ ਨਾਲ ਇੱਥੋਂ ਇਹ ਨਦੀ ਨੂੰ ਪਾਰ ਕਰਦੀਆਂ ਨੇ। ਜਿਹੜੇ ਗ੍ਰੰਥ ਜਿਹੜੇ ਨੇ, ਸੈਂਕੜੇ ਗ੍ਰੰਥ ਜਿਹੜੇ ਨੇ ਉਹ ਇਸ ਸਰਸਾ ਨਦੀ ਦੇ ਵਿੱਚ ਉਦੋਂ ਰੁੜ ਗਏ। ਬਹੁਤ ਜ਼ਿਆਦਾ ਇਤਿਹਾਸ ਸਿੱਖਾਂ ਦਾ ਉਦੋਂ ਉਸ ਨਦੀ ਦੇ ਵਿੱਚ ਰੁੜਿਆ। ਸਰਸਾ ਨਦੀ ਦੇ ਵਿੱਚ ਪਾਣੀ ਉਫਾਨ ਤੇ ਸੀ, ਸਿਖਰ ਤੇ ਸੀ।
ਸੰਗਤਾਂ ਬਹੁਤ ਭਾਵੁਕ ਹੈ, ਉਹ ਦਰਦ ਮਹਿਸੂਸ ਕਰ ਰਹੀ ਹੈ ਕਿ ਗੁ- ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦੇ ਨਾਲ ਕੋਮਲ ਸਰੀਰ ਉਹਨਾਂ ਦੇ ਸੀਗੇ, ਕਿਵੇਂ ਉਂਗਲੀ ਪਕੜ ਕੇ ਬਰਸਾਤ ਦੇ ਦਿਨਾਂ ਵਿੱਚ ਕੱਪੜੇ ਭਿੱਜੇ ਹੋਏ ਕਿਸ ਤਰ੍ਹਾਂ ਦੇ ਮਤਲਬ ਇੱਥੋਂ ਇੰਨਾ ਭਾਰੀ ਸੰਕਟ ਕਰਕੇ ਪੂਰਾ ਕਰਕੇ ਉਹ ਪਹੁੰਚੇ ਇੱਥੇ ਇਸ ਸਥਾਨ ਤੇ।
ਸਰਸਾ ਹਰੇਕ ਦੀ ਜ਼ਿੰਦਗੀ ਦੇ ਵਿੱਚ ਆਉਂਦੀ ਹੈ, ਪਰ ਇਸ ਨੂੰ ਪਾਰ ਕੋਈ ਕੋਈ ਕਰਦਾ ਹੈ। ਗੁਰੂ ਸਾਹਿਬ ਸਾਨੂੰ ਇਹ ਸਿਖਾ ਕੇ ਗਏ ਨੇ ਕਿ ਸਰਸਾ ਨੂੰ ਕਿਵੇਂ ਪਾਰ ਕਰਨਾ ਹੈ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਅੱਜ ਸੱਤ ਪੋਹ, ਉਹ ਮੰਦਭਾਗਾ ਦਿਨ ਜਦੋਂ ਸਵੇਰੇ ਗੁਰੂ ਸਾਹਿਬ ਦੇ ਪਰਿਵਾਰ ਦਾ ਵਿਛੋੜਾ ਪੈਂਦਾ ਗਾ। ਔਰ ਤੁਸੀਂ ਦੇਖ ਸਕਦੇ ਹੋ, ਅਸੀਂ ਉਸੇ ਸਰਸਾ ਨਦੀ ਦੇ ਵਿੱਚ ਮੌਜੂਦ ਹਾਂ ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਹਮੇਸ਼ਾ ਦੇ ਲਈ ਵਿਛੜ ਜਾਂਦਾ ਹੈ ਔਰ ਕਦੇ ਵਾਪਸ ਇਕੱਠੇ ਨਹੀਂ ਹੁੰਦੇ। ਤਾਂ ਕਿਹਾ ਜਾਂਦਾ ਹੈ ਕਿ ਜਦੋਂ ਸ਼੍ਰੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਜਿਹੜਾ ਉਹ ਛੱਡਿਆ ਤਾਂ ਉਸ ਸਮੇਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਹੋਣਾ ਨੇ ਇੱਕ ਰਾਤ ਪਹਿਲਾਂ ਸਾਰੇ ਕਿਤੇ ਜਿਹੜਾ ਹੈਗਾ ਗਲੀਆਂ ਦੇ ਵਿੱਚ ਜਾ ਕੇ ਆਏ ਔਰ ਉਸ ਤੋਂ ਬਾਅਦ ਜਿਹੜੇ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਦਾ ਸੰਸਕਾਰ ਜਿੱਥੇ ਕੀਤਾ ਗਿਆ ਸੀ ਉੱਥੇ ਵੀ ਗਏ ਗੁਰਦੁਆਰੇ ਦੇ ਵਿੱਚ, ਔਰ ਉਸ ਤੋਂ ਬਾਅਦ ਸਾਰੀਆਂ ਆਨੰਦਗੜ੍ਹ ਦੀਆਂ ਗਲੀਆਂ ਦੇ ਵਿੱਚ ਇੱਕ ਗੇੜਾ ਲਗਾਇਆ ਔਰ ਆਖਰੀ ਅਲਵਿਦਾ ਉੱਥੇ ਕਿਹਾ। ਤੇ ਉਸ ਤੋਂ ਬਾਅਦ ਸਰਸਾ ਨਦੀ ਦੇ ਵਿੱਚ ਜਦੋਂ ਆਉਂਦਾ ਪਰਿਵਾਰ ਤਾਂ ਸਰਸਾ ਨਦੀ ਦੇ ਵਿੱਚ ਕਿਹਾ ਜਾਂਦਾ ਹੈ ਕਿ ਉਸ ਸਮੇਂ ਬਹੁਤ ਜ਼ਿਆਦਾ ਉਫਾਨ ਆਇਆ ਹੋਇਆ ਸੀ, ਹੜ੍ਹ ਆਏ ਹੋਏ ਸੀ, ਔਰ ਜਿਸ ਤੋਂ ਬਾਅਦ ਜਿੱਥੇ ਪਰਿਵਾਰ ਵਿਛੋੜਾ ਗੁਰੂ ਘਰ ਅੱਜ ਹੈਗਾ ਸੁਸ਼ੋਭਿਤ ਹੈ, ਉੱਥੇ ਜਿਹੜਾ ਹੈਗਾ ਤੁਹਾਨੂੰ ਦੱਸ ਦਈਏ ਕਿ ਜਿਹੜਾ ਨਦੀ ਦਾ ਪਾਣੀ ਸੀ ਉਹ ਇੰਨਾ ਜ਼ਿਆਦਾ ਵਹਿ ਜਾਂਦਾ ਹੈ, ਇੰਨਾ ਜ਼ਿਆਦਾ ਪਾਣੀ ਆ ਜਾਂਦਾ ਨਦੀ ਦੇ ਵਿੱਚ ਕਿ ਕਿਹਾ ਜਾਂਦਾ, ਇਤਿਹਾਸਕਾਰ ਲਿਖਦੇ ਨੇ ਕਿ ਜਦੋਂ ਆਨੰਦਗੜ੍ਹ ਦੇ ਕਿਲ੍ਹੇ ਦੇ ਵਿੱਚ ਗੁਰੂ ਦੀ ਫੌਜ ਜਿਹੜੀ ਆ ਉਹ ਪੰਦਰਾਂ ਸੌ ਦੇ ਕਰੀਬ ਉੱਥੇ ਸਾਰੇ ਸੀ, ਪਰ ਜਦੋਂ ਇਹ ਸਰਸਾ ਨਦੀ ਪਾਰ ਕੀਤੀ ਤਾਂ ਇਸ ਤੋਂ ਬਾਅਦ ਡੇਢ ਸੌ ਦੋ ਸੌ ਦੇ ਕਰੀਬ ਹੀ ਰਹਿ ਗਏ ਸੀ। ਪਰ ਤੁਸੀਂ ਦੇਖ ਸਕਦੇ ਹੋਗੇ ਅੱਜ ਉਸੇ ਸਰਸਾ ਨਦੀ ਦੇ ਵਿੱਚੋਂ ਜਿਹੜਾ ਹੈਗਾ ਨਗਰ ਕੀਰਤਨ ਜਾ ਰਿਹਾ ਹੈਗਾ। ਸੰਗਤਾਂ ਉਵੇਂ ਹੀ ਇਮੋਸ਼ਨਲ ਹੋ ਕੇ, ਉਵੇਂ ਹੀ ਭਾਵੁਕਤਾ ਦੇ ਨਾਲ ਇੱਥੋਂ ਇਹ ਨਦੀ ਨੂੰ ਪਾਰ ਕਰਦੀਆਂ ਨੇ। ਤਸਵੀਰਾਂ ਤੁਸੀਂ ਪਿੱਛੇ ਤੱਕ ਦੇਖ ਸਕਦੇ ਹੋਗੇ, ਨਗਰ ਕੀਰਤਨ ਜਿਹੜਾ ਉਹ ਕੱਢਿਆ ਜਾ ਰਿਹਾ ਹੈਗਾ। ਔਰ ਤੁਹਾਨੂੰ ਦੱਸ ਦਈਏ ਕਿ ਅਰਦਾਸ ਹੋ ਰਹੀ ਹੈਗੀ। ਅਰਦਾਸ ਹੋਣ ਤੋਂ ਬਾਅਦ ਜਦੋਂ ਅਰਦਾਸ ਹੋ ਜਾਏਗੀ ਤੇ ਉਸ ਤੋਂ ਬਾਅਦ ਇਹ ਨਗਰ ਕੀਰਤਨ ਇਸ ਸਾਈਡ ਨੂੰ ਆ ਜਾਊਗਾ। ਤੇ ਇਹ ਸਰਸਾ ਨਦੀ ਹੈ ਜਿੱਥੇ ਅਸੀਂ ਖੜੇ ਹਾਂ, ਇਹ ਸਰਸਾ ਨਦੀ ਹੈ। ਸਰਸਾ ਨਦੀ ਦੇ ਵਿੱਚੋਂ ਨਗਰ ਕੀਰਤਨ ਜਿਹੜਾ ਹੈਗਾ ਉਹ ਨਿਕਲ ਜਾਊਗਾ। ਇੱਥੇ ਜਦੋਂ ਗੁਰੂ ਸਾਹਿਬ ਦਾ ਪਰਿਵਾਰ ਆਉਂਦਾ ਉਸ ਵੇਲੇ ਤਾਂ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਜਾਂਦਾ ਹੈ। ਇੱਕ ਪਾਸੇ ਗੁਰੂ ਗੋਬਿੰਦ ਸਿੰਘ ਜੀ ਔਰ ਉਹਨਾਂ ਦੇ ਨਾਲ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਔਰ ਬਾਬਾ ਜੁਝਾਰ ਸਿੰਘ ਜੀ, ਤੇ ਦੂਜੇ ਪਾਸੇ ਮਾਤਾ ਸੁੰਦਰੀ ਕੌਰ ਜੀ ਔਰ ਦੂਜੇ ਪਾਸੇ ਮਾਤਾ ਸਾਹਿਬ ਕੌਰ ਜੀ ਤੇ ਮਾਤਾ ਗੁਜਰੀ ਜੀ ਤੇ ਨਾਲ ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਜੀ ਔਰ ਬਾਬਾ ਜ਼ੋਰਾਵਰ ਸਿੰਘ ਜੀ। ਤਾਂ ਤੁਸੀਂ ਦੇਖੋ ਉਸ ਵੇਲੇ ਕਿੰਨੀ ਜ਼ਿਆਦਾ ਸਰਦੀ ਹੋਣੀ ਹੈ, ਕਿੰਨੀ ਜ਼ਿਆਦਾ ਠੰਡ ਹੋਣੀ ਹੈ, ਪਰ ਗੁਰੂ ਦੇ ਲਾਲਾਂ ਨੇ ਭੋਰਾ ਵੀ ਹਿੰਮਤ ਨਹੀਂ ਹਾਰੀ ਔਰ ਇਸੇ ਸਰਸਾ ਦੇ ਵਿੱਚੋਂ ਪਾਰ ਹੋ ਕੇ ਉਹ ਆਉਂਦੇ ਨੇ। ਕੁੰਮਾ ਮਾਸ਼ਕੀ ਦੀ ਛੰਦ ਦੇ ਵਿੱਚ ਮਾਤਾ ਗੁਜਰੀ ਜੀ ਚਲੇ ਜਾਂਦੇ ਨੇ ਔਰ ਰੋਪੜ ਦੇ ਵਿੱਚ ਜਿਹੜਾ ਰਹਿੰਦੇ ਨੇ ਮਾਤਾ ਸੁੰਦਰ ਕੌਰ, ਮਾਤਾ ਸਾਹਿਬ ਕੌਰ ਜੀ, ਤੇ ਦਿੱਲੀ ਵੱਲ ਨੂੰ ਜਿਹੜਾ ਤੁਹਾਨੂੰ ਦੱਸ ਦਈਏ ਕਿ ਚਾਲੇ ਪਾ ਦਿੰਦੇ ਨੇ। ਫਿਰ ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਨਗਰ ਕੀਰਤਨ ਦੀਆਂ ਨੇ। ਸੰਗਤਾਂ ਤੁਸੀਂ ਦੇਖ ਸਕਦੇ ਹੋ ਉਸੇ ਭਾਵੁਕਤਾ ਦੇ ਨਾਲ ਉਸੇ ਹੀ ਦਿਨ ਨੂੰ ਮਹਿਸੂਸ ਕਰਦੀਆਂ ਹੋਈਆਂ ਅੱਜ ਸਰਸਾ ਦੇ ਵਿੱਚ ਪਹੁੰਚੀਆਂ। ਸਰਸਾ ਨੂੰ ਪਾਰ ਕੀਤਾ ਜਾ ਰਿਹਾ ਵੱਡੀ ਗਿਣਤੀ ਦੇ ਵਿੱਚ, ਕਿਉਂਕਿ ਉਸ ਸਮੇਂ ਕਿਹਾ ਜਾਂਦਾ ਹੈ ਕਿ ਜਦੋਂ ਸਰਸਾ ਨਦੀ ਦੇ ਕਿਨਾਰੇ ਤੱਕ ਸੀ ਉਦੋਂ ਗੁਰੂ ਸਾਹਿਬ ਦਾ ਪਰਿਵਾਰ ਇਕੱਠਾ ਸੀ, ਪਰ ਜਦੋਂ ਸਰਸਾ ਨਦੀ ਦੇ ਵਿੱਚ ਆਉਂਦੇ ਨੇ, ਜਦੋਂ ਇਸ ਨੂੰ ਤੈਰਨਾ ਸ਼ੁਰੂ ਕਰਦੇ ਨੇ, ਜਦੋਂ ਇਸ ਨੂੰ ਪਾਰ ਕਰਨਾ ਸ਼ੁਰੂ ਕਰਦੇ ਨੇ, ਤਾਂ ਉਸ ਸਮੇਂ ਜਿਹੜਾ ਹੈਗਾ ਤਿੰਨ ਹਿੱਸਿਆਂ ਦੇ ਵਿੱਚ ਪਰਿਵਾਰ ਵੰਡਿਆ ਜਾਂਦਾ ਹੈ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਪੰਜ ਪਿਆਰੇ ਔਰ ਨਾਲ ਵੱਡੇ ਸਾਹਿਬਜ਼ਾਦੇ ਬਾਬਾ ਜੁਝਾਰ ਸਿੰਘ ਜੀ, ਬਾਬਾ ਅਜੀਤ ਸਿੰਘ ਜੀ ਤੇ ਮਾਤਾ ਗੁਜਰੀ ਜੀ ਦੇ ਨਾਲ ਦੋ ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਜੀ ਔਰ ਬਾਬਾ ਜੋਰਾਵਰ ਸਿੰਘ ਜੀ, ਔਰ ਦੂਜੇ ਪਾਸੇ ਮਾਤਾ ਸੁੰਦਰ ਕੌਰ ਜੀ ਤੇ ਨਾਲ ਮਾਤਾ ਸਾਹਿਬ ਕੌਰ ਜੀ, ਇਹ ਅਲੱਗ ਹੋ ਜਾਂਦੇ ਨੇ। ਤਾਂ ਤਿੰਨ ਹਿੱਸਿਆਂ ਦੇ ਵਿੱਚ ਗੁਰੂ ਸਾਹਿਬ ਦਾ ਪਰਿਵਾਰ ਉਸ ਸਮੇਂ ਜਿਹੜਾ ਉਹ ਵੰਡਿਆ ਜਾਂਦਾ। ਤਾਂ ਤੁਸੀਂ ਦੇਖੋ ਐਸਾ ਪਰਿਵਾਰ ਉਸ ਸਮੇਂ ਵੰਡਿਆ ਗਿਆ ਕਿ ਕਦੇ ਇਕੱਠਾ ਨਹੀਂ ਹੋਇਆ। ਬਹੁਤ ਜ਼ਿਆਦੇ ਤੁਸੀਂ ਦੇਖ ਸਕਦੇ ਹੋ ਸੰਗਤਾਂ ਦੇ ਵਿੱਚ ਜਿਹੜਾ ਮਹਿਸੂਸ ਸੰਗਤਾਂ ਕਰ ਰਹੀਆਂ ਨੇ, ਉਸੇ ਦ੍ਰਿਸ਼ ਨੂੰ ਮਹਿਸੂਸ ਕਰਦਿਆਂ ਹੋਇਆਂ ਅੱਜ ਸਰਸਾ ਨੂੰ ਪਾਰ ਕਰ ਰਹੀਆਂ ਨੇ। ਤਾਂ ਤਸਵੀਰਾਂ ਨਗਰ ਕੀਰਤਨ ਜਿਹੜਾ ਇਸ ਦੇ ਵਿੱਚ ਕੱਢਿਆ ਜਾ ਰਿਹਾ, ਸਰਸਾ ਨਦੀ ਨੂੰ ਪਾਰ ਕੀਤਾ ਜਾ ਰਿਹਾ। ਔਰ ਤੁਹਾਨੂੰ ਦੱਸ ਦਈਏ ਕਿ ਉਸ ਸਮੇਂ ਆਸਾ ਦੇ ਆਸਾ ਦੀ ਵਾਰ ਦੇ ਕੀਰਤਨ ਸਜਾਏ ਗਏ। ਜਦੋਂ ਗੁਰੂ ਸਾਹਿਬ ਸਰਸਾ ਨਦੀ ਦੇ ਕੋਲ ਪਹੁੰਚਦੇ ਆ, ਕਿਹਾ ਜਾਂਦਾ ਹੈ ਕਿ ਉਸ ਸਮੇਂ ਸਰਸਾ ਨਦੀ ਦੇ ਵਿੱਚ ਹੜ੍ਹ ਆਏ ਹੋਏ ਸੀ ਔਰ ਮੀਂਹ ਪੈ ਰਿਹਾ ਸੀ, ਪਾਣੀ ਉਫਾਨ ਦੇ ਵਿੱਚ ਸੀ। ਤੇ ਇਤਿਹਾਸਕਾਰ ਲਿਖਦੇ ਨੇ ਕਿ ਜਦੋਂ ਆਨੰਦਗੜ੍ਹ ਦੇ ਕਿਲ੍ਹੇ ਦੇ ਵਿੱਚ ਹੁੰਦੇ ਨੇ ਗੁਰੂ ਸਾਹਿਬ, ਤਾਂ ਉਦੋਂ ਪੰਦਰਾਂ ਸੌ ਦੀ ਕਰੀਬ ਗਿਣਤੀ ਦੇ ਵਿੱਚ ਉੱਥੇ ਗੁਰੂ ਸਾਹਿਬ ਦੇ ਨਾਲ ਸਾਰੀ ਫੌਜ ਹੁੰਦੀ ਹੈ। ਸਾਰੇ ਕੁੱਲ ਮਿਲਾ ਕੇ ਜਿਹੜੇ ਉਦੋਂ ਪੰਦਰਾਂ ਸੌ ਦੇ ਕਰੀਬ ਉੱਥੇ ਹੁੰਦੇ ਆ ਗੁਰੂ ਸਾਹਿਬ ਦੀ ਫੌਜ। ਤੇ ਪਰ ਜਦੋਂ ਸਰਸਾ ਨਦੀ ਪਾਰ ਕਰਦੇ ਨੇ ਤਾਂ ਉਸ ਤੋਂ ਬਾਅਦ ਦੋ ਢਾਈ ਸੌ ਦੇ ਕਰੀਬ ਰਹਿ ਜਾਂਦੇ ਨੇ, ਬਾਕੀ ਸ਼ਹੀਦੀਆਂ ਦੇ ਜਾਂਦੇ ਨੇ ਸਰਸਾ ਨਦੀ ਦੇ ਵਿੱਚ ਜਦੋਂ ਘੋੜੇ ਦੌੜਾਏ ਗਏ, ਕਿਉਂਕਿ ਬਹੁਤ ਜ਼ਿਆਦਾ ਪਾਣੀ ਉਦੋਂ ਉਫਾਨ ਤੇ ਚੜ੍ਹਿਆ ਹੋਇਆ ਸੀ। ਤਾਂ ਉਸੇ ਹੀ ਚੀਜ਼ ਨੂੰ ਫੀਲ ਕੀਤਾ ਜਾ ਰਿਹਾ, ਉਸੇ ਹੀ ਚੀਜ਼ ਨੂੰ ਮਹਿਸੂਸ ਕੀਤਾ ਜਾ ਰਿਹਾ ਅੱਜ। ਔਰ ਸਰਸਾ ਹਰੇਕ ਦੀ ਜ਼ਿੰਦਗੀ ਦੇ ਵਿੱਚ ਆਉਂਦੀ ਹੈ, ਪਰ ਇਸ ਨੂੰ ਪਾਰ ਕੋਈ ਕੋਈ ਕਰਦਾ ਹੈ। ਤਾਂ ਗੁਰੂ ਸਾਹਿਬ ਸਾਨੂੰ ਇਹ ਸਿਖਾ ਕੇ ਗਏ ਨੇ ਕਿ ਸਰਸਾ ਨੂੰ ਕਿਵੇਂ ਪਾਰ ਕਰਨਾ ਹੈ। ਤੁਹਾਡੇ ਜ਼ਿੰਦਗੀ ਦੇ ਵਿੱਚ ਮੈਟਾਫੋਰਿਕਲੀ ਜ਼ਿੰਦਗੀ ਦੇ ਵਿੱਚ ਜਿਹੜੀਆਂ ਮੁਸ਼ਕਲਾਂ ਨੇ, ਜਿਹੜੀਆਂ ਦਿੱਕਤਾਂ ਨੇ, ਜਿਹੜੀਆਂ ਪਰੇਸ਼ਾਨੀਆਂ ਨੇ, ਉਹ ਸਰਸਾ ਰੂਪੀ ਜਿਹੜੀ ਨਦੀ ਹੈ ਉਸ ਨੂੰ ਤੁਸੀਂ ਕਿਵੇਂ ਪਾਰ ਕਰਨਾ ਹੈ, ਸਾਨੂੰ ਗੁਰੂ ਸਾਹਿਬ ਸਿਖਾਉਂਦੇ ਆ, ਇਹ ਸਾਨੂੰ ਸਾਡਾ ਇਤਿਹਾਸ ਸਿਖਾਉਂਦਾ। ਇਹ ਸਰਸਾ ਨਦੀ ਇੱਕ ਨਦੀ ਨਾ ਸਮਝੋ, ਇਸ ਨੂੰ ਤੁਸੀਂ ਇਹ ਸਮਝੋ ਕਿ ਸਰਸਾ ਨਦੀ ਦਾ ਜਿਹੜਾ ਫਲਸਫਾ ਹੈ ਉਹ ਸਾਡੇ ਇਤਿਹਾਸ ਨੇ ਸਾਨੂੰ ਕਿਵੇਂ ਸਿਖਾਇਆ। ਗੁਰੂ ਸਾਹਿਬ ਹੋਣਾ ਨੇ ਤਾਂ ਪਾਰ ਕਰ ਲਈ, ਗੁਰੂ ਸਾਹਿਬ ਨੇ ਤਾਂ ਇਸ ਨੂੰ ਪਾਰ ਕੀਤਾ ਤੇ ਉਸ ਤੋਂ ਬਾਅਦ ਸ਼ਹੀਦੀਆਂ ਦੇ ਜਾਮ ਪੀਤੇ, ਪਰ ਉਹ ਸਾਨੂੰ ਇਹ ਗੱਲਾਂ ਸਿਖਾ ਕੇ ਗਏ ਨੇ ਤੁਸੀਂ ਆਪਣੀ ਜ਼ਿੰਦਗੀ ਦੀ ਸਰਸਾ ਕਿਵੇਂ ਪਾਰ ਕਰਨੀ ਹੈ। ਔਰ ਕਿਹਾ ਜਾਂਦਾ ਉਸ ਸਮੇਂ ਸਰਸਾ ਨਦੀ ਦੇ ਵਿੱਚ ਜਿਹੜਾ ਇਤਿਹਾਸ ਸੀ, ਜਿਹੜੇ ਉਸ ਸਮੇਂ ਗ੍ਰੰਥ ਸੀ, ਬਹੁਤ ਕੁਝ ਜਿਹੜਾ ਸੀ ਉਹ ਸਰਸਾ ਨਦੀ ਦੇ ਵਿੱਚ ਰੁੜ ਗਿਆ। ਕਿਹਾ ਜਾਂਦਾ ਹੈ ਕਿ ਸੈਂਕੜੇ ਗ੍ਰੰਥਾਂ ਜਿਹੜੇ ਗ੍ਰੰਥ ਜਿਹੜੇ ਨੇ ਸੈਂਕੜੇ ਗ੍ਰੰਥ ਜਿਹੜੇ ਨੇ ਉਹ ਇਸ ਸਰਸਾ ਨਦੀ ਦੇ ਵਿੱਚ ਉਦੋਂ ਰੁੜ ਗਏ। ਬਹੁਤ ਜ਼ਿਆਦਾ ਇਤਿਹਾਸ ਸਿੱਖਾਂ ਦਾ ਉਦੋਂ ਉਸ ਨਦੀ ਦੇ ਵਿੱਚ ਰੁੜਿਆ, ਕਿਉਂਕਿ ਸਰਸਾ ਨਦੀ ਦੇ ਵਿੱਚ ਪਾਣੀ ਉਫਾਨ ਤੇ ਸੀ, ਸਿਖਰ ਤੇ ਸੀ। ਤਾਂ ਉਸੇ ਚੀਜ਼ ਨੂੰ ਤੁਸੀਂ ਦੇਖੋ, ਅੱਜ ਸਾਰੇ ਸੰਗਤ ਜਿਹੜੀ ਆ ਉਹ ਆ ਰਹੀ ਹੈ, ਸਾਰੀ ਸੰਗਤ ਇੱਥੇ ਉਸੇ ਹੀ ਚੀਜ਼ ਨੂੰ ਫੀਲ ਕਰ ਰਹੀ ਹੈਗੀ ਜਿਹੜੀ ਫੀ ਜਿਹੜਾ ਅਹਿਸਾਸ ਜਿਹੜਾ ਸੰਗਤ ਅੱਜ ਇੱਥੇ ਵਿੱਚ ਪਾਣੀ ਦੇ ਅੰਦਰ ਜਾ ਕੇ ਮਹਿਸੂਸ ਕਰ ਰਹੀ ਹੈ। ਠੰਡ ਦਾ ਵੇਲਾ ਸੀ ਉਸ ਸਮੇਂ ਵੀ। ਉਹ ਕਹਿੰਦੇ ਆ ਕਿ ਸਤਿਗੁਰ ਅਬਾਨ ਪਹੁੰਚੇ ਥੇ ਸਰਸਾ ਨਦੀ ਕੇ ਪਾਸ, ਥੇ ਚਾਹਤੇ ਬੁਝਾਏਂ ਵੋ ਬਾਰਹ ਪਹਿਰ ਕੀ ਪਿਆਸ, ਇਸ਼ਨਾਨ ਕਰਕੇ ਔਰ ਬਦਲ ਕੇ ਨਇਆ ਲਿਬਾਸ, ਵਾਹਿਗੁਰੂ ਕਾ ਨਾਮ ਜਪੇ ਔਰ ਕਰੇ ਸਪਾਸ। ਜਪਜੀ ਕਾ ਜਾਪ ਇਸ ਘੜੀ ਕਰਨਾ ਜ਼ਰੂਰ ਥਾ, ਪੜ੍ਹ ਕੇ ਗ੍ਰੰਥ ਔਰ ਬੜਾਨਾ ਸਰੂਰ ਥਾ। ਜਦੋਂ ਕਿਨਾਰੇ ਤੇ ਆਉਂਦੇ ਨੇ ਸਰਸਾ ਨਦੀ ਦੇ, ਤਾਂ ਉਸ ਤੋਂ ਬਾਅਦ ਆਸਾ ਦੀ ਵਾਰ ਦੇ ਦੀਵਾਨ ਸਜਾਏ ਜਾਂਦੇ ਨੇ, ਪਾਠ ਆਰੰਭੇ ਜਾਂਦੇ ਨੇ ਤੇ ਸਾਰੇ ਜੈਕਾਰਿਆਂ ਦੀ ਗੂੰਜ ਦੇ ਵਿੱਚ ਸਰਸਾ ਨਦੀ ਨੂੰ ਉਸ ਸਮੇਂ ਪਾਰ ਕਰਦੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਨਗਰ ਕੀਰਤਨ ਦੀਆਂ। ਉਸੇ ਸਰਸਾ ਨਦੀ ਦੇ ਵਿੱਚ ਅੱਜ ਅਸੀਂ ਮੌਜੂਦ ਹਾਂ। ਜਾਂ ਸੋਚੋ ਔਰ ਥੋੜਾ ਯਾਦ ਕਰੋ ਕਿ ਕਿਸ ਸਮੇਂ, ਉਸ ਸਮੇਂ ਕਿਵੇਂ ਇੰਨੀ ਠੰਡ ਦੇ ਵਿੱਚ ਛੋਟੇ ਛੋਟੇ ਸਾਹਿਬਜ਼ਾਦੇ ਇਸ ਪਾਣੀ ਦੇ ਵਿੱਚੋਂ ਲੰਘੇ ਹੋਣਗੇ। ਔਰ ਇਹ ਸਰਸਾ ਨਦੀ ਵੱਖ-ਵੱਖ ਸਮੇਂ ਦੇ ਉੱਪਰ ਜਿਹੜਾ ਹੈਗਾ ਉਹ ਪਾਣੀ ਦਾ ਜਿਹੜਾ ਮੋੜ ਆ ਉਹ ਕੱਟਦੀ ਰਹੀ ਹੈ। ਤੇ ਤੁਸੀਂ ਦੇਖੋ ਉਦੋਂ ਕਿਵੇਂ ਛੋਟੇ ਛੋਟੇ ਸਾਹਿਬਜ਼ਾਦੇ ਆਏ ਹੋਣਗੇ, ਕੀ ਉਸ ਸਮੇਂ ਮਾਤਾ ਗੁਜਰੀ ਜੀ ਦੇ ਦਮ ਜਿਹੜਾ ਉਹਨਾਂ ਦੇ ਦਿਲ ਦੇ ਵਿੱਚ ਚੱਲਦਾ ਹੋਣਾ ਹੈਗਾ ਕਿ ਛੋਟੇ ਸਾਹਿਬਜ਼ਾਦੇ ਜਿਹੜੇ ਨੇ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸਰਸਾ ਨਦੀ ਨੂੰ ਪਾਰ ਕੀਤਾ ਜਾ ਰਿਹਾ, ਉਸੇ ਦਿਨ ਨੂੰ ਅੱਜ ਯਾਦ ਕੀਤਾ ਜਾ ਰਿਹਾ, ਉਸੇ ਜਿਹੜਾ ਇਤਿਹਾਸ ਨੂੰ ਅੱਜ ਯਾਦ ਕੀਤਾ ਜਾ ਰਿਹਾ ਜਦੋਂ ਗੁਰੂ ਸਾਹਿਬ ਜਾਂਦੇ ਨੇ। ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾਈਆਂ। ਸਰਸਾ ਨਦੀ ਦੇ ਵਿੱਚੋਂ ਅੱਜ ਸੰਗਤ ਵੱਡੀ ਗਿਣਤੀ ਦੇ ਵਿੱਚ ਜਾ ਰਹੀ ਹੈ, ਦੂਰ ਦੂਰ ਤੱਕ ਤੁਸੀਂ ਦੇਖ ਸਕਦੇ ਹੋਗੇ।
ਬਜ਼ੁਰਗ, ਮਾਤਾ ਔਰ ਬਹੁਤ ਸਾਰੇ ਪਰਿਵਾਰ ਇੱਥੇ ਆਏ ਨੇ, ਛੋਟੇ ਬੱਚੇ ਵੀ ਆਏ ਨੇ।
ਸੋ ਨਿਹਾਲ, ਸਤਿ ਸ੍ਰੀ ਅਕਾਲ।
ਕਦੇ ਛੋਟੇ ਸਾਹਿਬਜ਼ਾਦੇ ਵੀ ਇਸੇ ਨਦੀ ਦੇ ਵਿੱਚੋਂ ਲੰਘੇ ਸੀ ਔਰ ਅੱਜ ਤੁਸੀਂ ਕੀ ਮਹਿਸੂਸ ਕਰਦੇ ਹੋ, ਕਿਉਂਕਿ ਉਸ ਸਮੇਂ ਤੇ ਅੱਜ ਦੇ ਵਿੱਚ ਬਹੁਤ ਫਰਕ ਹੈ?
ਹਾਂਜੀ, ਬਹੁਤ ਫਰਕ ਹੈ। ਸਾਨੂੰ ਉਹਨਾਂ ਦੇ ਬਾਰੇ ਨਿਆਣਿਆਂ ਨੂੰ ਦੱਸਣਾ ਚਾਹੀਦਾ ਹੈ, ਠੀਕ ਹੈ? ਇਸ ਬਾਰੇ ਹਾਂ ਸਾਡੀ ਸਿੱਖੀ ਹੋਰ ਵਧੂਗੀ।
ਤੁਸੀਂ ਮਹਿਸੂਸ ਕਰ ਰਹੇ ਹੋ ਚੀਜ਼ਾਂ, ਕਿਉਂਕਿ ਛੋਟੀ ਉਮਰ ਦੇ ਵਿੱਚ ਉਦੋਂ ਵੀ ਸਮਾਂ ਸੀ ਔਰ ਅੱਜ ਵੀ ਇੰਨੀ ਠੰਡ ਹੈਗੀ।
ਹਾਂਜੀ ਹਾਂਜੀ, ਪਾਪਾ ਨੇ ਮੈਨੂੰ ਸਾਰਾ ਕੁਝ ਦੱਸਿਆ ਹੋਇਆ ਹੈ, ਠੀਕ ਹੈ? ਸਾਰਾ ਕੁਝ ਨਿਆਣਿਆਂ ਨੂੰ ਦੱਸਣਾ ਵੀ ਚਾਹੀਦਾ ਹੈ, ਸਾਡੀ ਸਿੱਖੀ ਬਾਰੇ ਪਤਾ ਵੀ ਹੋਣਾ ਚਾਹੀਦਾ ਹੈ।
ਤਾਂ ਤੁਸੀਂ ਦੇਖ ਸਕਦੇ ਹੋ ਬੱਚਿਆਂ ਦੇ ਵਿੱਚ ਜਿਹੜਾ ਇਹ ਜਜ਼ਬਾ ਹੈਗਾ, ਉਹ ਸਾਡੇ ਸਿੱਖੀ ਫਲਸਫੇ ਤੋਂ ਜੋ ਸਾਨੂੰ ਮਿਲਦਾ ਹੈ, ਜੋ ਗੁਰੂ ਸਾਹਿਬਾਂ ਨੇ ਜਿਹੜਾ ਸਾਰਾ ਸਾਨੂੰ ਦਿੱਤਾ। ਤਾਂ ਤਸਵੀਰਾਂ ਜਿਹੜੀਆਂ ਨੇ ਪੂਰਾ ਤੁਸੀਂ ਦੇਖ ਸਕਦੇ ਹੋ, ਉਸੇ ਹੀ ਦ੍ਰਿਸ਼ ਨੂੰ ਅੱਜ ਬਿਆਨ ਕੀਤਾ ਜਾ ਰਿਹਾ ਹੈਗਾ, ਜਦੋਂ ਗੁਰੂ ਸਾਹਿਬ ਦਾ ਪਰਿਵਾਰ ਹਮੇਸ਼ਾ ਦੇ ਲਈ ਅਲੱਗ ਹੋ ਗਿਆ ਤੇ ਦੁਬਾਰਾ ਕਦੇ ਨਹੀਂ ਮਿਲੇ ਔਰ ਸ਼ਹੀਦੀਆਂ ਉਸ ਤੋਂ ਬਾਅਦ ਸਾਰੇ ਪਰਿਵਾਰ ਦੀਆਂ ਹੋਈਆਂ। ਤਾਂ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਸੰਗਤ ਇੱਥੇ ਪਹੁੰਚੀ ਹੋਈ ਹੈ। ਸਰਸਾ ਨਦੀ ਨੂੰ ਪਾਰ ਕੀਤਾ ਜਾ ਰਿਹਾ ਹੈਗਾ। ਇਹ ਉਹੀ ਸਰਸਾ ਜਦੋਂ ਗੁਰੂ ਸਾਹਿਬ ਇੱਥੇ ਪਹੁੰਚਦੇ ਹੈ, ਜਦੋਂ ਇੱਥੇ ਕਿਨਾਰੇ ਤੇ ਆਉਂਦੇ ਹੈ, ਤਾਂ ਉਸ ਤੋਂ ਬਾਅਦ ਸਾਰਾ ਪਰਿਵਾਰ ਅਲੱਗ-ਅਲੱਗ ਹੋ ਜਾਂਦਾ ਹੈਗਾ। ਤਾਂ ਇਤਿਹਾਸ ਦੇ ਵਿੱਚ ਬਹੁਤ ਗੱਲਾਂ ਪਈਆਂ ਨੇ ਔਰ ਜਦੋਂ ਮੁਗਲ ਹਮਲਾ ਕਰ ਦਿੰਦੇ ਆ, ਜਦੋਂ ਪਠਾਨ ਹਮਲਾ ਕਰ ਦਿੰਦੇ ਨੇ, ਤਾਂ ਉਸ ਤੋਂ ਬਾਅਦ ਯੁੱਧ ਵੀ ਹੁੰਦਾ। ਸਰਸਾ ਨਦੀ ਗਵਾਹ ਉਸ ਯੁੱਧ ਦਾ, ਜਦੋਂ ਕਈ ਜਿਹੜੇ ਸਿੰਘ ਜਿਹੜੇ ਸਿੰਘ ਸੀ ਉਹ ਸ਼ਹੀਦ ਹੋ ਜਾਂਦੇ ਨੇ ਔਰ ਕਿਹਾ ਜਾਂਦਾ ਕਿ ਪੰਦਰਾਂ ਸੌ ਦੇ ਕਰੀਬ ਸਿੰਘ ਗੁਰੂ ਸਾਹਿਬ ਦੇ ਨਾਲ ਸੀ, ਪਰ ਬਾਅਦ ਦੇ ਵਿੱਚ ਜਦੋਂ ਸਰਸਾ ਨੂੰ ਪਾਰ ਕੀਤਾ ਤਾਂ ਉਹਨਾਂ ਦੀ ਗਿਣਤੀ ਦੋ ਢਾਈ ਸੌ ਦੇ ਕਰੀਬ ਰਹਿ ਗਈ ਸੀ, ਕਿਉਂਕਿ ਬਹੁਤ ਸਾਰਿਆਂ ਨੇ ਸ਼ਹੀਦੀਆਂ ਜਿਹੜੀਆਂ ਨੇ ਉਹ ਪ੍ਰਾਪਤ ਕਰੀਆਂ। ਤਾਂ ਤੁਸੀਂ ਆਹ ਤਸਵੀਰਾਂ ਦੇਖੋ, ਇਹ ਅਲੌਕਿਕ ਤਸਵੀਰਾਂ ਨੇ ਉਸ ਦ੍ਰਿਸ਼ ਦੀਆਂ, ਜਦੋਂ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਨੇ, ਉਹ ਉਸੇ ਤਰ੍ਹਾਂ ਮਹਿਸੂਸ ਕਰਦੀਆਂ ਨੇ ਕਿ ਕਿਸੇ ਸਮੇਂ ਸਾਡੇ ਗੁਰੂਆਂ ਨੇ, ਸਾਡੇ ਪੁਰਖਿਆਂ ਨੇ ਜਿਹੜਾ ਤੁਸੀਂ ਦੇਖ ਸਕਦੇ ਹੋ ਇਸੇ ਨਦੀ ਨੂੰ ਪਾਰ ਕੀਤਾ। ਅੱਜ ਤਾਂ ਪਾਣੀ ਕੁਛ ਵੀ ਨਹੀਂ, ਉਦੋਂ ਤਾਂ ਪਾਣੀ ਬਹੁਤ ਜ਼ਿਆਦਾ ਉਫਾਨ ਤੇ ਹੁੰਦਾ ਸੀ, ਪਾਣੀ ਦਾ ਪੱਧਰ ਬਹੁਤ ਜ਼ਿਆਦਾ ਵਧਿਆ ਹੋਇਆ ਸੀ। ਮੈਂ ਕਿਹਾ ਛੇ ਪੋਹ ਦੀ ਆਖਰੀ ਰਾਤ ਸੀ ਜਿਹੜੀ ਗੁਰੂ ਸਾਹਿਬ ਨੇ ਆਪਣੇ ਪਰਿਵਾਰ ਦੇ ਨਾਲ ਬਿਤਾਈ, ਜਦੋਂ ਪੂਰਾ ਪਰਿਵਾਰ ਇਕੱਠੇ ਸੀ, ਪਰ ਉਸ ਤੋਂ ਬਾਅਦ ਕਦੇ ਪਰਿਵਾਰ ਇਕੱਠੇ ਨਹੀਂ ਹੋਇਆ।
ਹਾਂਜੀ, ਗੁਰੂ ਸਾਹਿਬ ਦਾ ਪਰਿਵਾਰ ਦੁਬਾਰਾ ਮੁੜ ਕੇ ਇਕੱਠੇ ਨਹੀਂ ਹੋਇਆ। ਜੋ ਅਨੰਦਪੁਰ ਸਾਹਿਬ ਛੱਡਿਆ ਸਥਾਨ, ਦੁਬਾਰਾ ਗੁਰੂ ਸਾਹਿਬ ਉੱਥੇ ਨਹੀਂ ਗਏ। ਕੁਮਾ ਮਾਸ਼ਕੀ ਦੇ ਸਥਾਨ ਤੇ ਦੁਬਾਰਾ ਨਹੀਂ ਆਏ। ਚਮਕੌਰ ਸਾਹਿਬ ਛੱਡਿਆ, ਉਸ ਤੋਂ ਬਾਅਦ ਉੱਥੇ ਨਹੀਂ ਆਏ। ਦਮਦਮਾ ਸਾਹਿਬ ਦੁਬਾਰਾ ਮੁੜ ਕੇ ਨਹੀਂ ਆਏ।
ਤੇ ਜਿੱਥੇ ਇੱਕ ਵਾਰ ਸਥਾਨ ਛੱਡਤਾ ਮਹਾਰਾਜ ਅੱਗੇ ਤੋਂ ਅੱਗੇ ਹੀ ਜਾਂਦੇ ਗਏ। ਤੇ ਮਹਾਰਾਜ ਨੇ ਖਾਲਸਾ ਰਾਜ ਖਾਲਸਾ ਸਥਾਪਿਤ ਕਰਨਾ ਸੀਗਾ। ਉਸ ਤੋਂ ਬਾਅਦ ਸ਼ਹਾਦਤਾਂ ਇਹ ਸਿਲਸਿਲਾ ਚੱਲਿਆ, ਸ਼ਹਾਦਤਾਂ ਇਹ ਪੰਦਰਵਾੜਾ ਜੋ ਚੱਲ ਰਿਹਾ ਹੈਗਾ, ਸਾਰੇ ਸਮੂਹ ਸ਼ਹੀਦਾਂ ਨੂੰ ਸਾਡਾ ਕੋਟਾਨ ਕੋਟ ਪ੍ਰਣਾਮ। ਤਾਂ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਸਭ ਨੂੰ ਆਸ਼ੀਰਵਾਦ ਸਾਹਿਬਜ਼ਾਦਿਆਂ ਦਾ ਮਿਲੇ। ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਪਰਮ ਪੂਜ ਜੀ ਜਗਤ ਮਾਤਾ ਗੁਜਰੀ ਜੀ।
ਅਸੀਂ ਦੇਖ ਰਹੇ ਹਾਂ ਕਿ ਸੰਗਤਾਂ ਇਮੋਸ਼ਨਲ ਨੇ, ਭਾਵੁਕ ਨੇ, ਕਿਉਂਕਿ ਰੋਣਾ ਆਉਂਦਾ ਉਹ ਚੀਜ਼ਾਂ ਨੂੰ ਯਾਦ ਕਰਕੇ ਕਿ ਅੱਜ ਤਾਂ ਅਸੀਂ ਖੜ੍ਹੇ ਹਾਂ, ਬਿਲਕੁਲ ਪਾਣੀ ਨਹੀਂ, ਪਰ ਉਸ ਸਮੇਂ ਦੇਖੋ ਛੋਟੇ ਛੋਟੇ ਸਾਹਿਬਜ਼ਾਦੇ ਜਦੋਂ ਹੜ੍ਹ ਆਏ ਹੋਏ ਸੀ, ਇੰਨੀ ਠੰਡ ਸੀ, ਉਸ ਤੋਂ ਬਾਅਦ ਪਰਿਵਾਰ ਵੀ ਇਕੱਠੇ ਨਾ ਹੋਣਾ, ਅੱਖਾਂ ਦੇ ਵਿੱਚ ਪਾਣੀ ਆ ਜਾਂਦੇ ਉਹ ਚੀਜ਼ਾਂ।
ਹਾਂਜੀ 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 ਬਿਲਕੁਲ ਬਿਲਕੁਲ ਬਿਲਕੁਲ। ਐਸਾ ਸਮਾਂ ਬੜਾ ਭਿਆਨਕ, ਜਿੱਥੇ ਛੋਟੇ ਸਾਹਿਬਜ਼ਾਦੇ ਸਰਸਾ ਨਦੀ ਦੇ ਕੰਢੇ ਤੇ ਆਸ-ਪਾਸ ਦੁਸ਼ਮਣ ਫੈਲੇ ਹੋਏ ਸੀਗੇ ਤੇ ਮਾਤਾ ਜੀ ਇੱਥੇ ਸਰਸਾ ਦੇ ਕੰਢੇ ਕੁਮਾ ਮਾਸ਼ਕੀ ਜੀ ਨੇ ਪਾਰ ਕਰਾਇਆ, ਆਪਣੇ ਸਥਾਨ ਜਗ੍ਹਾ ਦਿੱਤੀ ਤੇ ਅੱਜ ਕੁਮਾ ਮਾਸ਼ਕੀ ਜੀ ਦਾ ਨਾਂ ਹੈਗਾ। ਸੰਗਤਾਂ ਬਹੁਤ ਭਾਵੁਕ ਹੈ, ਉਹ ਦਰਦ ਮਹਿਸੂਸ ਕਰ ਰਹੀ ਹੈ ਕਿ ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦੇ ਨਾਲ ਕੋਮਲ ਸਰੀਰ ਉਹਨਾਂ ਦੇ ਸੀਗੇ, ਕਿਵੇਂ ਉਂਗਲੀ ਪਕੜ ਕੇ ਬਰਸਾਤ ਦੇ ਦਿਨਾਂ ਵਿੱਚ ਕੱਪੜੇ ਭਿੱਜੇ ਹੋਏ, ਕਿਸ ਤਰ੍ਹਾਂ ਦੇ ਮਤਲਬ ਇੱਥੋਂ ਇੰਨਾ ਭਾਰੀ ਸੰਕਟ ਕਰਕੇ ਪੂਰਾ ਕਰਕੇ ਉਹ ਪਹੁੰਚੀ ਇੱਥੇ ਇਸ ਸਥਾਨ ਤੇ। ਤੇ ਅਸੀਂ ਮਾਤਾ ਜੀ ਦਾ ਕੋਟ ਕੋਟਾਨ ਕੋਟ ਧੰਨਵਾਦ ਕਰਦੇ ਹਾਂ, ਉਹਨਾਂ ਦੇਣ ਦੇ ਨਹੀਂ ਸਕਦੇ ਆਪਾਂ ਮਾਤਾ ਜੀ ਦੀ। ਤੇ ਮਾਤਾ ਜੀ ਸਾਡੇ ਉੱਪਰ ਆਸ਼ੀਰਵਾਦ ਬਣਾਉਣ ਕਿ ਅਸੀਂ ਵੀ ਆਪਣੀ ਸਿੱਖੀ ਵੱਲ ਚੱਲ ਸਕੀਏ, ਸਾਡੇ ਬੱਚੇ ਪਰਿਵਾਰ ਇਹ ਸਭ ਕੌਮ ਵੱਲ ਸਿੱਖੀ ਵੱਲ ਚੱਲ ਸਕਣ।
ਤਾਂ ਤੁਸੀਂ ਦੇਖ ਸਕਦੇ ਹੋ ਬਹੁਤ ਸਾਰੇ ਬੱਚੇ ਨਾਲ ਆ ਰਹੇ ਨੇ। ਇਹ ਬੱਚਿਆਂ ਨੂੰ ਨਾਲ ਪਰਿਵਾਰ ਇਸ ਕਰਕੇ ਲਿਆ ਰਿਹਾ ਹੈ ਕਿ ਉਹ ਮਹਿਸੂਸ ਕਰਨ ਕਿ ਉਹਨਾਂ ਦਾ ਇਤਿਹਾਸ ਕੀ ਸੀ, ਉਹਨਾਂ ਦੇ ਇਤਿਹਾਸ ਦੇ ਵਿੱਚ ਕੀ ਕੀ ਵਿਲੱਖਣਤਾ ਸੀ। ਇੰਨੀ ਛੋਟੀ ਛੋਟੀ ਉਮਰ ਦੇ ਤੁਸੀਂ ਬੱਚੇ ਦੇਖ ਸਕਦੇ ਹੋ, ਇੰਨੀ ਠੰਡ ਹੈ, ਤੁਸੀਂ ਦੇਖੋ ਇੰਨੀ ਠੰਡ ਹੈ, ਪਾਣੀ ਇੰਨਾ ਜ਼ਿਆਦਾ ਅੱਜ ਵੀ ਹੈਗਾ ਗਾ, ਪਰ ਓਨਾ ਪਾਣੀ ਤਾਂ ਨਹੀਂ ਹੈ, ਪਰ ਅੱਜ ਵੀ ਪਾਣੀ ਹੈ। ਤੇ ਸਾਰੇ ਲੋਕ ਤਾਂ ਹੀ ਤੁਰ ਰਹੇ ਨੇ ਕਿ ਅਸੀਂ ਵੀ ਉਸ ਸਮੇਂ ਦੇ ਪਾਂਧੀ ਬਣ ਸਕੀਏ ਜਿਹੜਿਆਂ ਰਾਹਾਂ ਤੋਂ ਇੱਥੋਂ ਗੁਰੂ ਸਾਹਿਬ ਲੰਘੇ।
ਜਿੱਦਾਂ ਹੁਣ ਕਹਿਣ ਨੂੰ ਕੋਈ ਹੈ ਹੀ ਨਹੀਂ ਹੈਗਾ ਕੁਛ ਵੀ, ਜਿੱਦਾਂ ਨਾ ਜੇ ਤੁਸੀਂ ਹੁਣ ਸਾਰਾ ਬਿਆਨ ਕਰਤਾ ਨਾ, ਤੇ ਜਿੱਦਾਂ ਉਹ ਟਾਈਮ ਜਦੋਂ ਸੋਚਦਾ ਹੁਣ ਮੈਂ ਪਰਿਵਾਰ ਵਿਛੋੜਾ ਸਾਹਿਬ ਤੁਰਿਆ ਸੀਗਾ ਨਾ, ਤੇ ਜਦੋਂ ਅਸੀਂ ਇੱਧਰ ਆਏ ਹਾਂ ਤੇ ਮੈਂ ਇਹ ਹੈਰਾਨ ਹੁੰਦਾ ਵੀ ਜਦੋਂ ਹੁਣ ਦੇਖੋ ਉਹਨੇ ਨੇ ਕਰੇਨਾਂ ਨਾਲ ਰਾਹ ਵੀ ਬਣਾਇਆ ਨਾ, ਫਿਰ ਵੀ ਸਾਨੂੰ ਇੰਨਾ ਔਖਾ ਹੋਇਆ। ਉਸ ਟਾਈਮ ਤਾਂ ਕੁਛ ਵੀ ਨਹੀਂ ਸੀਗਾ ਨਾ, ਵੀ ਕਿੰਨਾ ਛੋਟੇ ਛੋਟੇ ਸਾਹਿਬਜ਼ਾਦੇ ਰਾਈਟ ਨਾ, ਵੀ ਕਿੰਨਾ ਉਹਨਾਂ ਨੇ ਦੂਆ ਔਖੇ ਦੂਏ ਦੇ ਕੀਤਾ ਹੋਊਗਾ ਨਾ, ਔਖੇ ਹੋਏ ਹੋਊਗੇ ਨਾ। ਚਲੋ ਠੀਕ ਆ, ਉਹ ਤਾਂ ਇੱਕ ਬਹੁਤ ਵੱਡੀਆਂ ਪਾਵਰਾਂ ਸੀਗੀਆਂ ਨਾ, ਆਪਾਂ ਆਪਾਂ ਤਾਂ ਸੋਚ ਹੀ ਸਕਦੇ ਹਾਂ ਨਾ, ਪਰ ਉਹਨਾਂ ਨੇ ਲਈ ਫਿਰ ਉਹਨਾਂ ਲਈ ਤਾਂ ਬਹੁਤ ਜ਼ਿਆਦਾ ਜਿੱਦਾਂ ਮਨ ਭਰ ਜਾਂਦਾ ਆ ਕੇ ਜਦੋਂ ਵੀ ਇੱਦਾਂ ਦੇ ਆਪਾਂ ਸੀਨ 'ਤੇ ਜਾਂ ਦੇਖਦੇ ਹਾਂ। ਹੁਣ ਆਪਾਂ ਠੰਡੇ ਪਾਣੀ 'ਚ ਖੜ੍ਹੇ ਹਾਂ ਨਾ, ਉਹ ਆਉਣ ਦਾ ਚਲੋ ਠੀਕ ਆ, ਫਿਰ ਵੀ ਇਹਨਾਂ ਨੇ ਬਹੁਤ ਇੱਥੇ ਰਾਹ ਵੀ ਬਣਾ ਦਿੱਤਾ ਨਾ। ਉਸ ਟਾਈਮ ਤਾਂ ਇਹ ਚੀਜ਼ਾਂ ਹੈ ਹੀ ਨਹੀਂ ਸੀ ਕੁਛ ਵੀ। ਉਦੋਂ ਤਾਂ ਉਦੋਂ ਕਿੱਦਾਂ ਮਾਤਾ ਜੀ ਦੇ ਨਾਲ ਉਹਨਾਂ ਨੇ ਛੋਟੇ ਛੋਟੇ ਬੱਚਿਆਂ ਨੂੰ ਸਾਂਭਿਆ, ਫਿਰ ਲੈ ਕੇ ਗਏ ਆ ਨਾ।
ਅੱਜ ਪਰਿਵਾਰ ਦੇ ਵਿੱਚ ਕੋਈ ਮਾੜੀ ਜਿਹੀ ਗੱਲ ਹੁੰਦੀ ਹੈ, ਅਸੀਂ ਬਹੁਤ ਦੁੱਖ ਮਨਾਉਂਦੇ ਹਾਂ, ਅਸੀਂ ਰੋਂਦੇ ਹਾਂ, ਅਸੀਂ ਭਾਵੁਕ ਹੁੰਦੇ ਹਾਂ।
ਮੈਂ ਕਨੇ
ਪਰ ਜਦੋਂ ਤੁਸੀਂ ਦੇਖੋ ਗੁਰੂ ਸਾਹਿਬ ਦਾ ਪਰਿਵਾਰ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਗਿਆ,
ਹਾਂਜੀ ਮੰਨੇ, ਹਾਂਜੀ
ਛੋਟੇ ਸਾਹਿਬਜ਼ਾਦੇ ਅਲੱਗ ਹੋ ਜਾਂਦੇ ਆ, ਵੱਡੇ ਸਾਹਿਬਜ਼ਾਦੇ ਅਲੱਗ ਹੁੰਦੇ ਆ, ਇਸ ਤੋਂ ਬਾਅਦ ਸ਼ਹੀਦੀਆਂ ਪਾਈਆਂ।
ਹਾਂਜੀ, ਸ਼ਹੀਦੀਆਂ ਸ਼ਹੀਦੀਆਂ, ਹਾਂਜੀ ਜੀ ਹਾਂਜੀ। ਜਦੋਂ ਹੁਣ ਅਸੀਂ ਵੀ ਆ, ਮੈਂ ਹੁਣ ਸਾਡੇ ਮੇਰੀ ਫੈਮਿਲੀ ਕੈਨੇਡਾ ਦੇ ਵਿੱਚ ਰਾਈਟ ਆ, ਪਰ ਫਿਰ ਵੀ ਮਨ ਦੇ ਵਿੱਚ ਹਰੇਕ ਵਾਰੀ ਆ ਵੀ ਬੱਚੇ ਬੱਚਿਆਂ ਲਈ ਸੋਚਦੇ ਆਪਾਂ ਨਾ, ਉਹ ਤਾਂ ਫਿਰ ਗੁਰੂ ਸਾਹਿਬਾਨਾਂ ਦੇ ਦੇਖ ਲਓ ਵੀ ਕਿੰਨਾ ਉਹਨਾਂ ਨੂੰ ਪਤਾ ਹੀ ਨਹੀਂ ਸੀਗਾ ਵੀ ਕਿੱਥੇ ਵੀ ਕੀ ਕੀ ਵਰਤ ਗਿਆ, ਕੀ ਭਾਣਾ ਵਰਤ ਗਿਆ, ਕਿਉਂਕਿ ਖਬਰਾਂ ਉਹ ਅੱਜ ਤਾਂ ਸਾਰਾ ਕੁਝ ਹੈਗਾ ਆ, ਉਸ ਟਾਈਮ ਤਾਂ ਨਹੀਂ ਸੀਗਾ। ਚਲੋ ਠੀਕ ਆ, ਗੁਰੂ ਸਾਹਿਬ ਤਾਂ ਜਾਣ ਹੀ ਜਾਣਦੇ ਸੀਗੇ, ਉਹਨਾਂ ਦਾ ਪਹਿਲਾਂ ਹੀ ਸਾਰਾ ਸੀਗਾ।
ਤੁਸੀਂ ਕੈਨੇਡਾ ਤੋਂ ਆਏ ਹੋ ਜੀ?
ਹਾਂਜੀ, ਮੈਂ ਟੋਰਾਂਟੋ ਤੋਂ ਆਇਆ, ਕੈਨੇਡਾ ਤੋਂ। ਹਾਂਜੀ, ਤੁਹਾਡੇ ਦੇਖ ਦੇਖ ਕੇ ਜਦੋਂ ਟੀਵੀ ਦੇਖਦੇ ਤੇ ਮਨ 'ਚ ਹੁੰਦਾ ਸੀਗਾ ਵੀ ਜ਼ਰੂਰ ਜਾਣਾ ਹੈ, ਜੋ ਮਰਜ਼ੀ ਹੋ ਜਾਵੇ। ਐਤਕੀ ਵੀ ਨਹੀਂ, ਇੱਥੇ ਮੈਂ ਪਹਿਲੀ ਵਾਰੀ ਆਇਆ, ਉੱਦਾਂ ਤਾਂ ਹਰੇਕ ਸਾਲ ਆ ਜਾਈਦਾ।
ਪਹਿਲੀ ਵਾਰ ਆਏ ਹੋ ਅੱਜ?
ਹਾਂਜੀ, ਪਰ ਆ ਜਿਹੜਾ ਆ ਜਿਹੜਾ ਅੱਜ ਦਾ ਦਿਨ ਵਾ, ਜਿੱਦਾਂ ਇਹ ਨਗਰ ਕੀਰਤਨ ਮੈਂ ਪਹਿਲੀ ਵਾਰ ਅਟੈਂਡ ਕੀਤਾ।
ਅੱਛਾ, ਬੱਚੇ ਉੱਥੇ ਫਿਰ ਉਹ ਬੱਚਿਆਂ ਨੂੰ ਕਿਸ ਹੈ, ਤੁਸੀਂ ਅੱਜ ਇੱਥੇ ਖੜੇ ਹੋ, ਕੀ ਮਹਿਸੂਸ ਕਰ ਰਹੇ? ਇਸ ਤੋਂ ਬਾਅਦ ਤੁਸੀਂ ਜਾਓਗੇ ਵਾਪਸ ਵਿਦੇਸ਼ ਜਾਓਗੇ, ਉੱਥੇ ਬੱਚਿਆਂ ਨੂੰ ਸਾਰਾ ਕੁਝ ਦੱਸੋਗੇ ਜੋ ਆਪਾਂ ਆਹ ਚੀਜ਼ਾਂ ਮਹਿਸੂਸ ਕਰ ਰਹੇ ਹਾਂ?
ਹਾਂਜੀ, ਮੈਂ ਫੋਨ ਦੇ ਵਿੱਚ ਸਾਰਾ ਕੁਝ ਆਪਾਂ ਕਵਰ ਕਰ ਲਿਆ ਆ, ਵੀ ਹੁਣ ਵੀ ਉਹਨੂੰ ਦਿਖਾਲਾਂਗੇ, ਨਾਲੇ ਦੱਸਾਂਗੇ ਵੀ ਇਦਾਂ ਛੋਟੇ ਸਾਹਿਬਜ਼ਾਦੇ ਨਾਲ। ਹਾਂਜੀ, ਪਰ ਜਿੱਦਾਂ ਹੁਣ ਜਿਹੜਾ ਇੱਥੇ ਹੈਗਾ ਆ ਸਾਰੇ, ਉੱਥੇ ਤਾਂ ਬਾਹਰ ਬਹੁਤ ਜ਼ਿਆਦਾ ਜਿੱਦਾਂ ਸਿੱਖੀ ਬਾਰੇ ਦੱਸਦੇ ਆ ਨਾ ਬੱਚਿਆਂ ਨੂੰ ਸਾਰਾ ਕੁਝ, ਪਰ ਜਦੋਂ ਹੁਣ ਆਪਾਂ ਏਰੀਆ ਦੇਖਦੇ ਆ, ਇੱਥੇ ਸਾਰਿਆਂ ਨੂੰ ਪਤਾ ਆ। ਮੈਂ ਹੁਣ ਫਿਲੌਰ ਏਰੀਏ ਤੋਂ ਆ, ਉੱਥੇ ਲੋਕਾਂ ਦੇ ਵਿੱਚ ਇੰਨੀ ਨਹੀਂ ਹੈਗੀ ਬੱਚਿਆਂ ਲਈ।
ਕਿਉਂਕਿ ਜਦੋਂ ਬੰਦਾ ਉਸ ਜਗ੍ਹਾ ਦੇ ਉੱਪਰ ਖੜਦਾ, ਉਹ ਉਹ ਚੀਜ਼ ਅਲੱਗ ਹੁੰਦੀ ਜਿਹੜੀ ਮਹਿਸੂਸ ਤੁਸੀਂ ਇੱਥੇ ਕਰ ਸਕਦੇ ਹੋ। ਇੱਕ ਗੱਲ ਜਿਹੜੀ ਆਪਾਂ ਬਿਆਨ ਕੇ ਦੱਸਣੀ ਹੈ ਕਿਸੇ ਨੂੰ,
ਹਾਂਜੀ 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 ਹਾਂਜੀ, ਉਹੀ ਫੀਲਿੰਗ ਆ ਉਸ ਟਾਈਮ ਦੀ, ਉਹਨਾਂ ਉਹਨਾਂ ਦਿਨਾਂ ਦੀ ਫੀਲਿੰਗ ਵਾ ਆ ਜਿਹੜੇ ਦਿਨ ਵਾ ਮੇਰੇ ਤਿੰਨ ਚਾਰ ਪੰਜ ਦਿਨ ਅਸੀਂ ਮਾਣੋ ਹਰ ਸਰਹੰਦ ਤੱਕ ਨਾਲ ਜਾਣਾ ਨਾ।
ਸਭਾ 'ਚ ਰਹਿਣਾ ਪੂਰਾ।
ਹਾਂਜੀ, ਨਾਲੇ ਰਵਾਂਗੇ ਤੁਹਾਡੇ ਹਨਾ। ਤੇ ਬਾਕੀ ਤੁਹਾਡੇ ਵਰਗਿਆਂ ਨੇ ਜਿੱਦਾਂ ਮੀਡੀਆ ਨੇ ਇਸ ਚੀਜ਼ਾਂ ਨੂੰ ਸਾਨੂੰ ਇੱਥੇ ਲਿਆਂਦਾ, ਅਸੀਂ ਇਹ ਸੋਚਦੇ ਆ ਨਾ ਕਿ ਅੱਗੇ ਚੱਲ ਠੀਕ ਸੀ, ਪਤਾ ਹੁੰਦਾ ਸੀਗਾ ਵੀ ਸਭਾ ਚੱਲਦੀ ਆ ਨਾ, ਤੇ ਪਰ ਜਦੋਂ ਹੁਣ ਦੇਖਦੇ ਆ ਫਿਰ ਮਨ ਕਰਦਾ ਵੀ ਜਾਈਏ, ਛੇਤੀ ਜਾਈਏ, ਉੱਥੇ ਜਾ ਕੇ ਦੇਖੀਏ ਅਸੀਂ ਵੀ ਨਾਲ ਉਸ ਉਸ ਚੀਜ਼ਾਂ ਦੇ ਵਿੱਚ ਹੁਣ, ਠੀਕ ਨਹੀਂ?
ਖਿੱਚ ਪੈਂਦੀ ਹੈ।
ਤੇ ਚਲੋ ਬਹੁਤ ਬਹੁਤ ਤੁਹਾਡਾ ਧੰਨਵਾਦ ਸਾਰਿਆਂ ਦਾ।
ਤਾਂ ਬਹੁਤ ਜ਼ਿਆਦਾ ਸੰਗਤਾਂ ਇੱਥੇ ਆ ਰਹੀਆਂ ਨੇ, ਸੰਗਤਾਂ ਉਹੀ ਦਿਨ ਉਹੀ ਸਮਾਂ ਯਾਦ ਕਰ ਰਹੀਆਂ ਨੇ। ਤਾਂ ਸੰਗਤ ਨਗਰ ਕੀਰਤਨ ਦੇ ਵਿੱਚ ਆ ਰਹੀ ਹੈ ਔਰ ਉਸੇ ਹੀ ਦਿਨ ਨੂੰ, ਉਹ ਪਲਾਂ ਨੂੰ ਅੱਜ ਮਹਿਸੂਸ ਕੀਤਾ ਜਾ ਰਿਹਾ। ਗੱਲਬਾਤ ਕਰਦੇ ਹਾਂ ਬਾਈਆਂ ਨਾਲ। ਬਾਈ, ਕਿਹੜਾ ਪਿੰਡ ਹੈ?
ਪਿੰਡ ਆਸਪੁਰ ਹੈ ਜੀ।
ਅੱਛਾ, ਹਰ ਇੱਕ ਵਾਰ ਆਉਣਾ ਜੋ ਤੁਸੀਂ ਨਿਕਲ,
ਹਾਂਜੀ ਸਰ ਜੀ, ਸਾਡੇ ਪਿੰਡਾਂ ਚੋਂ ਹੀ ਨਿਕਲਦਾ ਜੀ ਇਹ ਨਗਰ ਕੀਰਤਨ, ਅਸੀਂ ਹਰ ਸਾਲ ਆਉਂਦੇ ਆ ਜੀ।
ਮੈਂ ਦੇਖ ਰਿਹਾ ਸੀ ਛੋਟੇ ਛੋਟੇ ਬੱਚੇ, ਮਤਲਬ ਬਜ਼ੁਰਗਾਂ ਸਾਰੇ ਆ ਰਹੇ ਨੇ, ਉਸੇ ਹੀ ਦਿਨ ਨੂੰ ਉਸੇ ਹੀ ਪਲਾਂ ਨੂੰ ਅੱਜ ਮਹਿਸੂਸ ਵੀ ਕਿਤੇ ਨਾ ਕਿਤੇ ਕੀਤਾ ਜਾ ਰਿਹਾ।
ਹਾਂਜੀ ਹਾਂਜੀ ਸਰ, ਸਾਰੇ ਬੱਚੇ ਆਉਂਦੇ ਆ, ਬਜ਼ੁਰਗ ਵੀ ਆਉਂਦੇ ਆ ਜੀ, ਉਸੀ ਪਲਾਂ ਨੂੰ ਮਹਿਸੂਸ ਕਰਦੇ ਆ ਜੀ ਸਾਰੇ ਜੀ।
ਹਾਂਜੀ, ਜਿਵੇਂ ਕਿ ਪਹਿਲਾਂ ਵੀ ਇੱਥੇ ਘੋੜ ਵੀ ਗਏ ਇੱਥੇ, ਜਿਵੇਂ ਉਸ ਟਾਈਮ ਦਾ ਮਤਲਬ ਮਾਹੌਲ ਸੀਗਾ, ਲੋਕ ਉਹਨੂੰ ਮਹਿਸੂਸ ਕਰਦੇ ਆ, ਕੋਈ ਪੈਦਲ ਸਰਸੇ 'ਚ ਹੋ ਕੇ ਲੰਘ ਰਹੇ ਜੀ। ਬਾਕੀ ਦੇਖੋ ਹੁਣ ਉਸ ਟਾਈਮ ਠੰਡ ਵੀ ਅਤੇ ਰਸਤਾ ਕਿਵੇਂ ਦਾ ਹੋਣਾ ਹੈ, ਹੁਣ ਉਹਨਾਂ ਨੂੰ ਰੱਬ ਹੀ ਜਾਣਦਾ ਜੀ।
ਕਿਉਂਕਿ ਉਦੋਂ ਅੱਜ ਤਾਂ ਬਹੁਤ ਆਪਣੇ ਕੋਲ ਵਹੀਕਲ ਆ ਗਏ, ਉਹ ਤਾਂ ਕੁਝ ਨਹੀਂ ਹੁੰਦਾ ਸੀ ਘੋੜਿਆਂ ਦੇ ਉੱਪਰ ਜਾਣਾ। ਔਰ ਕਿਹਾ ਜਾਂਦਾ ਕਿ ਜਦੋਂ ਆਨੰਦਗੜ੍ਹ ਕਿਲ੍ਹੇ ਦੇ ਵਿੱਚ ਸੀ ਤਾਂ ਪੰਦਰਾਂ ਸੌ ਦੇ ਕਰੀਬ ਗੁਰੂ ਸਾਹਿਬ ਦੇ ਨਾਲ ਸਿੰਘ ਸੀ, ਪਰ ਸਰਸਾ ਜਦੋਂ ਪਾਰ ਕੀਤੀ ਤਾਂ ਉਦੋਂ ਦੋ ਢਾਈ ਸੌ ਸਿੰਘ ਰਹਿ ਗਏ ਸੀ, ਸ਼ਹੀਦੀਆਂ ਪੈ ਗਈਆਂ।
ਬਿਲਕੁਲ ਜੀ, ਬਿਲਕੁਲ ਸਰ, ਇਹ ਤਾਂ ਅਜੇ ਕੁਛ ਨਹੀਂ ਹੈ। ਜਦੋਂ ਮਤਲਬ ਉੱਪਰੋਂ ਹਿਮਾਚਲ ਦਾ ਪਾਣੀ ਆਉਂਦਾ ਹੈ ਨਾ, ਫਿਰ ਸਰਸੇ ਦਾ ਪਤਾ ਲੱਗਦਾ, ਕਿਉਂਕਿ ਇੱਥੇ ਕੁਛ ਨਹੀਂ ਦੇਖਣ ਨੂੰ ਮਿਲਦਾ, ਕੋਈ ਕੰਢਾ ਨਹੀਂ ਪਤਾ ਲੱਗਦਾ ਕਿੱਥੇ ਹੈ। ਇਹ ਹਰੇਕ ਸਾਲ ਆਪਣਾ ਤਾਂ ਕੰਢਾ ਅਲੱਗ ਹੀ ਬਣਾ ਲੈਂਦਾ, ਕੋਈ ਮਤਲਬ ਚਾਲ ਨਹੀਂ ਹੈ। ਉਸ ਦਾ ਸ਼ਰਾਪ, ਹਾਂਜੀ ਬਿਲਕੁਲ ਜੀ, ਉਸ ਟਾਈਮ ਦਾ ਸ਼ਰਾਪ ਹੀ ਮਿਲਿਆ ਹੋਇਆ ਹੈ। ਕਹਿੰਦੇ ਆ ਕਿ ਬਿਨਾਂ ਮੀਂਹ ਤੋਂ ਹੀ ਆ ਗਿਆ ਸੀ ਸਰਸਾ ਉਦੋਂ, ਤਾਂ ਵਿਛੋੜਾ ਪਿਆ ਸੀਗਾ।
ਕੀ ਸਰਾਪ ਮਿਲਿਆ ਸਾਨੂੰ ਦੱਸੋ ਮਾੜਾ।
ਹਾਂਜੀ,
ਕੀ ਸਰਾਪ ਦੇ ਪਿੱਛੇ ਕੀ ਕਹਾਣੀ ਹੈ ਦੱਸੋ।
ਹਾਂ, ਉਹ ਕਹਿੰਦੇ ਸੀਗੇ ਵੀ ਬਿਨਾਂ ਕੋਈ ਮਤਲਬ ਮੀਂਹ ਪਿਆ ਨਹੀਂ ਸੀਗਾ ਉਦੋਂ, ਆਪਣੇ ਆਪ ਹੀ ਆ ਗਏ ਸੀ। ਜਦੋਂ ਮਤਲਬ ਮਹਾਰਾਜ ਲੰਘਣ ਲੱਗੇ ਇੱਥੋਂ ਬੱਚੇ ਮਾਤਾ ਗੁਜਰ ਕੌਰ ਜੀ ਨਾਲ, ਤੇ ਉਹਨਾਂ ਦਾ ਇੱਥੇ ਸਰਸਾ ਆ ਗਿਆ ਸੀ। ਫਿਰ ਕਈ ਸਿੰਘ ਪਾਰ ਟੱਪ ਗਏ ਸੀਗੇ, ਕਈ ਮਤਲਬ ਸਰਸੇ 'ਚ ਬਹਾ ਕੇ ਮਾਤਾ ਗੁਜਰ ਕੌਰ ਜੀ ਇੱਥੇ ਕੁੰਮਾ ਮਾਸ਼ਕੀ 'ਚ ਰਾਤ ਰੁਕੇ ਆ ਜੀ ਉਹਨਾਂ ਕੋਲ। ਤਾਂ ਉਹਦੇ ਬਾਅਦ ਮਤਲਬ ਫਿਰ ਨਿਹੰਗ ਸਿੰਘ ਜਦੋਂ ਵੀ ਆਉਂਦੇ ਆ, ਹੁਣ ਪਹਿਲਾਂ ਇੱਕ ਵਾਰ ਮਤਲਬ ਕਹਿੰਦੇ ਆ ਵੀ ਜੁੱਤੀ ਮਾਰ ਕੇ ਲੰਘਦਾ ਕੋਈ, ਕੁਛ ਕਹਿੰਦੇ ਆ ਜੀ।
ਤਾਂ ਇਹ ਬਹੁਤ ਸਾਰੀਆਂ ਇਤਿਹਾਸ ਨਾਲ ਜੁੜੀਆਂ ਹੋਈਆਂ ਗੱਲਾਂ ਨੇ ਜੋ ਇੱਥੋਂ ਪੁਰਾਣੇ ਬਜ਼ੁਰਗ ਸਾਡੇ ਜਿਹੜੇ ਨੇ ਉਹ ਕਰਦੇ ਆਉਂਦੇ ਨੇ। ਤਾਂ ਅੰਦਰ ਤੁਸੀਂ ਦੇਖ ਸਕਦੇ ਹੋ ਜਿਹੜਾ ਮਾਤਾਵਾਂ ਬੈਠੀਆਂ ਨੇ। ਬੇਬੇ, ਉਹ ਸਮਾਂ ਜਦੋਂ ਗੁਰੂ ਸਾਹਿਬ ਦਾ ਪਰਿਵਾਰ ਇਸੇ ਕੰਢੇ ਤੇ ਆ ਕੇ ਵਿਛੜ ਗਿਆ ਤੇ ਮੁੜ ਕੇ ਕਦੇ ਇਕੱਠੇ ਨਹੀਂ ਹੋਏ,
ਨਹੀਂ ਜੀ, ਇਕੱਠੇ ਨਹੀਂ ਹੋਏ ਜੀ, ਮੁੜ ਕੇ ਕਦੇ ਇਕੱਠੇ ਨਹੀਂ ਹੋਏ। ਇੱਕ ਵਾਰੀ ਜਾ ਕੇ ਵਾਪਸ ਨਹੀਂ ਆਏ। ਹਾਂਜੀ।
ਇਹ ਚੀਜ਼ਾਂ ਮਹਿਸੂਸ ਕਰਦੇ ਹੋ ਜਦੋਂ ਤੁਸੀਂ ਇਹ ਨਗਰ ਕੀਰਤਨ ਦੇ ਵਿੱਚੋਂ ਆਉਣੇ ਹੋ ਕਿ ਉਸ ਸਮੇਂ ਕਿਹੋ ਜਿਹਾ ਮਾਹੌਲ ਹੋਊਗਾ, ਕਿਵੇਂ ਛੋਟੇ ਛੋਟੇ ਸਾਹਿਬਜ਼ਾਦੇ ਅਲੱਗ ਹੋ ਗਏ, ਵੱਡੇ ਅਲੱਗ ਹੋ ਗਏ, ਸਾਰਾ ਪਰਿਵਾਰ ਹੀ ਵਿਛੜ ਗਿਆ।
ਹਾਂਜੀ, ਸਾਰਾ ਪਰਿਵਾਰ ਵਿਛੜ ਗਿਆ ਜੀ, ਇੱਥੇ ਅਲੱਗ ਅਲੱਗ ਹੋ ਗਏ। ਹਾਂਜੀ।
ਕਿਹੜਾ ਪਿੰਡ ਆ ਤੁਹਾਡਾ?
ਅਵਾਨਕੋਟ ਜੀ। ਹਾਂਜੀ, ਸਰਸਾ ਵਿਛੋੜਾ ਸਾਹਿਬ ਤੇ ਚੱਲ ਕੇ ਨਗਰ ਕੀਰਤਨ ਫੰਦੀ ਜਾਂਦਾ ਜੀ। ਹਾਂਜੀ, ਪੈਦਲ ਚੱਲ।
ਤਾਂ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਇੱਥੇ ਉਹ ਪਹੁੰਚੀਆਂ ਹੋਈਆਂ ਨੇ, ਕਿਉਂਕਿ ਸੰਗਤਾਂ ਦੇ ਵਿੱਚ ਉਹੀ ਅੱਖਾਂ ਦੇ ਵਿੱਚ ਭਾਵੁਕਤਾ ਨਜ਼ਰ ਆਉਂਦੀ ਹੈ ਜਦੋਂ ਕੋਈ ਇੱਥੋਂ ਲੰਘਦਾ, ਕਿਉਂਕਿ ਤੁਸੀਂ ਦੇਖੋ ਵਾਹਿਗੁਰੂ ਦਾ ਜਾਪ ਕਰਦੇ ਹੋਏ ਸੰਗਤਾਂ ਜਿਹੜੀਆਂ ਲੰਘ ਰਹੀਆਂ ਨੇ ਬੱਚਿਆਂ ਦੇ ਨਾਲ, ਛੋਟੇ ਛੋਟੇ ਬੱਚੇ ਜਿਹੜੇ ਨੇ ਉਹ ਵੀ ਇੱਥੇ ਆ ਰਹੇ ਨੇ। ਤਾਂ ਅਸੀਂ ਗੱਲਬਾਤ ਵੀ ਜਿਹੜਾ ਕਰ ਰਹੇ ਹਾਂਗੇ। ਅਸੀਂ ਦੇਖ ਰਹੇ ਸੀ ਕਿ ਸੰਗਤਾਂ ਅੱਜ ਵੀ ਉਹੀ ਚੀਜ਼ਾਂ ਮਹਿਸੂਸ ਕਰਦੀਆਂ ਨੇ ਜਦੋਂ ਕਦੇ ਇੱਥੋਂ ਸਾਡੇ ਗੁਰੂ ਸਾਹਿਬ ਲੰਘੇ ਸੀ। ਛੋਟੇ ਛੋਟੇ ਬੱਚੇ ਤੁਸੀਂ ਨਾਲ ਲੈ ਕੇ ਆਏ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਇਹ ਜਿਹੜਾ ਸਮਾਂ ਹੈ, ਕਿਉਂਕਿ ਜਦੋਂ ਗੁਰੂ ਸਾਹਿਬ ਕਿਲ੍ਹਾ ਛੱਡ ਕੇ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਵਿਖੇ ਪਹੁੰਚੇ ਸਨ, ਉਸ ਤੋਂ ਉਪਰੰਤ ਉਹਨਾਂ ਦਾ ਪਰਿਵਾਰ ਤਿੰਨ ਹਿੱਸਿਆਂ 'ਚ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਤੋਂ ਵਿਛੜ ਕੇ ਮਾਤਾ ਸਾਹਿਬ ਕੌਰ, ਮਾਤਾ ਸੁੰਦਰੀ ਜੀ, ਭਾਈ ਮਨੀ ਸਿੰਘ ਨਾਲ ਉਹ ਦਿੱਲੀ ਵੱਲ ਨੂੰ ਚਲੇ ਗਏ ਸੀ ਅਤੇ ਵੱਡੇ ਸਾਹਿਬਜ਼ਾਦੇ ਗੁਰੂ ਸਾਹਿਬ ਨਾਲ ਅਤੇ ਚਾਲੀ ਸਿੰਘ ਚਮਕੌਰ ਦੀ ਗੜ੍ਹੀ ਵੱਲ ਨੂੰ ਚਲੇ ਗਏ ਸੀ। ਜੋ ਇਹ ਸਫਰੇ ਸ਼ਹਾਦਤ ਰਸਤਾ ਜਿੱਥੇ ਅਸੀਂ ਅੱਜ ਜਾ ਰਹੇ ਹਾਂ, ਇਹਦੇ ਵਿੱਚ ਛੋਟੇ ਸਾਹਿਬਜ਼ਾਦੇ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਅਤੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਜੀ, ਜਿਨ੍ਹਾਂ ਦੀ ਉਮਰ ਪਚਾਸੀ ਸਾਲ ਸੀ ਉਸ ਸਮੇਂ, ਉਹ ਇਸ ਰਸਤੇ ਤੇ ਗੁਜ਼ਰ ਕੇ ਬਾਬਾ ਮਾਤਾ ਔਤ ਛੋਟੇ ਸਾਹਿਬਜ਼ਾਦੇ ਬਾਬਾ ਕੁੰਮਾ ਮਾਸ਼ਕੀ ਦੀ ਛੰਨ ਵਿਖੇ ਪਹੁੰਚੇ ਸਨ। ਉਸ ਯਾਦ ਨੂੰ ਤਾਜ਼ਾ ਕਰਦਿਆਂ ਇਹ ਸੰਗਤਾਂ ਅੱਜ ਵੀ ਉਸੇ ਤਰ੍ਹਾਂ ਗੁਰਦੁਆਰਾ ਪਰਿਵਾਰਾ ਪਰਿਵਾਰ ਵਿਛੋੜਾ ਸਾਹਿਬ ਤੋਂ ਚਾਲੇ ਪਾ ਕੇ ਬਾਬਾ ਕੁੰਮੀ ਕੁੰਮਾ ਮਾਸ਼ਕੀ ਜੀ ਵਿਖੇ ਉਹਨਾਂ ਜਿਹੜੀ ਉਹਨਾਂ ਦੇ ਵਿਖਰੇ ਪੈਂਡੇ ਰਸਤਿਆਂ ਨੂੰ ਤੈਅ ਕਰਦੇ ਹੋਏ ਬਾਬਾ ਕੁੰਮਾ ਮਾਸ਼ਕੀ ਵਿੱਚ ਸਮਾਪਤ ਹੋ ਗਈ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਭਾਈ, ਵੱਧ ਚੜ੍ਹ ਕੇ ਇਹਨਾਂ ਸਮਾਗਮਾਂ ਦੇ ਹਿੱਸੇ ਲਓ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ।
ਮੈਂ ਕਿਹਾ ਉਦੋਂ ਦਾ ਵੇਲਾ ਤੁਹਾਡੀ ਵੀ ਅੱਜ ਤੁਸੀਂ ਦੇਖੋ ਉਹਨਾਂ ਦੀ ਉਦੋਂ ਮਾਤਾ ਗੁਜਰੀ ਜੀ ਦੀ ਵੀ ਬਹੁਤ ਉਮਰ ਹੋਣੀ ਹੈ ਜੋ ਨਾਲ ਛੋਟੇ ਛੋਟੇ ਸਾਹਿਬਜ਼ਾਦੇ ਆਏ। ਅੱਜ ਤਾਂ ਉਨੀ ਇੱਥੇ ਨਦੀ ਦੇ ਵਿੱਚ ਪਾਣੀ ਨਹੀਂ ਹੈਗਾ, ਪਰ ਉਸ ਸਮੇਂ ਨਦੀ ਦੇ ਵਿੱਚ ਪਾਣੀ ਉਫਾਨ ਤੇ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਸ ਸਮੇਂ ਨੂੰ ਤਾਂ ਅਸੀਂ ਮਤਲਬ ਬਹੁਤ ਅੱਜ ਮਹਿਸੂਸ ਕਰ ਰਹੇ ਹਾਂ। ਛੋਟੇ ਸਾਹਿਬਜ਼ਾਦੇ, ਮਾਤਾ ਗੁਜਰ ਕੌਰ, ਉਸ ਟਾਈਮ ਤਾਂ ਪਤਾ ਨਹੀਂ ਗੁਰਦੁਆਰੇ ਇੱਥੇ ਬਹੁਤ ਜ਼ਿਆਦਾ ਝੂ ਝਾਣ ਝੂੜ ਹਾਂ ਝੂੰਡ ਝਾੜ ਬਹੁਤ ਹੁੰਦੇ ਸੀ। ਗੁਰਦੁਆਰੇ ਤੋਂ ਸਾਰੇ ਛੋਟੇ ਸਾਹਿਬਜ਼ਾਦੇ ਦੇ ਮਾਤਾ ਗੁਜਰ ਕੌਰ ਪੈਂਡੇ ਕਿੱਧਰ ਕਿੱਧਰ ਨੂੰ ਇਹ ਫੈਲਿਆ ਹੋਇਆ ਸੀ ਸਰਸਾ। ਇਸ ਟਾਈਮ ਤਾਂ ਹੁਣ ਆਪਣੇ
ਕਰਦੇ ਹੋ ਵੀ ਉਹ ਕਿਵੇਂ ਗਏ ਹੋਣਗੇ ਇੰਨਾ ਔਖਾ
ਹਾਂਜੀ ਬਹੁਤ ਜ਼ਿਆਦਾ ਮਹਿਸੂਸ ਕਰ ਰਹੇ ਆ ਜੀ। ਇਸ ਟਾਈਮ ਤਾਂ ਅਸੀਂ ਇੰਨਾ ਮਹਿਸੂਸ ਕਰੇ, ਸਾਨੂੰ ਐਂ ਲੱਗਦਾ ਵੀ ਸਾਡੇ ਨਾਲ ਹੀ ਹਾਜ਼ਰ ਆ ਜੀ, ਚੱਲ ਰਹੇ ਨਾਲ। ਹਾਂਜੀ, ਵੀ ਨਾਲ ਸਾਡੇ ਜਿਵੇਂ ਸੰਗਤਾਂ ਦੇ ਵਿੱਚ ਬਹੁਤ ਉਤਸ਼ਾਹ ਹੈ, ਬਹੁਤ ਜ਼ਿਆਦਾ।
ਆਪਾਂ ਪਰਿਵਾਰ ਦੇ ਵਿੱਚ ਮਾੜੀ ਕੋਈ ਗੱਲ ਹੋਵੇ, ਬਹੁਤ ਬੰਦਾ ਅੱਜ ਕੱਲ੍ਹ ਸਵਾਰਥੀ ਹੋ ਗਿਆ, ਅਸੀਂ ਬਹੁਤ ਦੁਖੀ ਹੋ ਜਾਂਦੇ ਹਾਂ, ਪਰ ਤੁਸੀਂ ਦੇਖੋ ਇਸ ਕਿਨਾਰੇ ਤੋਂ ਬਾਅਦ ਤਿੰਨ ਹਿੱਸਿਆਂ ਦੇ ਵਿੱਚ ਪਰਿਵਾਰ ਵੰਡਿਆ ਜਾਂਦਾ।
ਹਾਂਜੀ ਹਾਂਜੀ, ਤਿੰਨ ਹਿੱਸਿਆਂ 'ਚ ਵੰਡਿਆ ਗਿਆ ਜੀ ਪਰਿਵਾਰ। ਬਹੁਤ ਜ਼ਿਆਦਾ ਮਹਿਸੂਸ ਕਰ ਰਹੇ ਸੀ, ਸਾਨੂੰ ਅੱਖਾਂ 'ਚ ਬਹੁਤ ਨਮ ਹੋ ਰਹੀਆਂ ਆ ਯਾਦ ਕਰਕੇ ਉਸ ਸਮੇਂ ਵੇਲੇ ਨੂੰ।
ਛੋਟੇ ਛੋਟੇ ਸਾਹਿਬਜ਼ਾਦਿਆਂ ਤੋਂ
ਛੋਟੇ ਛੋਟੇ ਨੌ ਸਾਲ ਤੇ ਸੱਤ ਸਾਲ ਦੀ ਉਮਰ ਦੇ ਵਿੱਚ ਬੱਚੇ ਮਾਤਾ ਗੁਜਰ ਕੌਰ ਦੇ ਨਾਲ, ਸਾਨੂੰ ਇਸ ਟਾਈਮ ਬਹੁਤ ਜ਼ਿਆਦਾ ਵਿਰਾਗ ਭਰਿਆ ਸਾਡਾ ਮਨ ਹੈ, ਅਸੀਂ ਕੁਛ ਕਹਿ ਨਹੀਂ ਸਕਦੇ, ਇੰਨਾ ਜ਼ਿਆਦਾ ਮਹਿਸੂਸ ਕਰ ਰਹੇ ਹਾਂ।
ਇਹ ਸਾਰੇ ਦਿਨ ਫਿਰ ਤੁਸੀਂ ਇੱਥੇ ਜਦੋਂ ਆਸੇ-ਪਾਸੇ ਪਿੰਡਾਂ ਦੇ ਵਿੱਚ ਰਹਿੰਦੇ, ਕਿਉਂਕਿ ਬਹੁਤ ਸਾਰੇ ਲੋਕ ਨੇ ਜੋ ਅੱਜ ਵੀ ਪਹੁੰਚੇ ਵੀ ਸੁਣਦੇ ਨੇ, ਉਹ ਸਾਰਾ ਕੁਝ ਉਵੇਂ ਮਹਿਸੂਸ ਕਰਦੇ ਨੇ ਉਹ ਛੇ ਸੱਤ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਮਹਿਸੂਸ ਕਰਦੇ ਅਸੀਂ। ਇਸ ਨਗਰ ਦੇ ਪਰਿਵਾਰ ਪਰਿਵਾਰ ਛੋੜ ਦੇ ਨੇੜੇ ਪਿੰਡ ਅਸੀਂ ਉਹਨਾਂ ਉੱਥੇ ਦੇ ਵਾਸੀ ਆ। ਅਸੀਂ ਤਾਂ ਹਰ ਟਾਈਮ ਉਹਨਾਂ ਨੂੰ ਹਾਜ਼ਰ ਨਾਜ਼ਰ ਸਮਝਦੇ ਆ ਜੀ।
ਤਾਂ ਗੁਰੂ ਸਾਹਿਬ ਸਾਨੂੰ ਇਹੀ ਸਿਖਾ ਕੇ ਗਏ ਨੇ ਕਿ ਮੁਸ਼ਕਲਾਂ ਔਕੜਾਂ ਦੇ ਵਿੱਚੋਂ ਕਿਵੇਂ ਲੰਘਣਾ ਹੈ ਔਰ ਖਾਸ ਤੌਰ ਤੇ ਆਪਣਾ ਆਪ ਕਿਵੇਂ ਵਾਰਨਾ। ਪਿੱਛੇ ਦੇਖੋ ਸੰਗਤਾਂ ਲਗਾਤਾਰ ਆ ਰਹੀਆਂ ਨੇ, ਵੱਡੀ ਗਿਣਤੀ ਦੇ ਵਿੱਚ ਇਹ ਨਗਰ ਕੀਰਤਨ ਜਿਹੜਾ ਉਹ ਕੱਢਿਆ ਜਾ ਰਿਹਾ। ਅੱਜ ਉਸੇ ਹੀ ਸਰਸਾ ਨਦੀ ਦੇ ਵਿੱਚੋਂ ਉਸੇ ਹੀ ਸਮੇਂ ਨੂੰ ਮਹਿਸੂਸ ਕੀਤਾ ਜਾ ਰਿਹਾ ਹੈਗਾ।